ਲਓ ਜੀ, ਆ ਨਵੀਂ ਸੁਣ ਲਓ। ਆਮ ਆਦਮੀ ਪਾਰਟੀ ਦੇ ਆਪਣੇ ਐਮਐਲਏ ਰਮਨ ਅਰੋੜਾ ਦੇ ਫੜੇ ਜਾਣ ਤੋਂ ਬਾਅਦ, ਉਹਦੀ ਗ੍ਰਿਫਤਾਰੀ ਤੋਂ ਬਾਅਦ, ਹੁਣ ਜਦੋਂ ਉਹਦੇ ਤੋਂ ਪੁੱਛਗਿੱਛ ਹੋ ਰਹੀ ਹੈ ਤਾਂ ਨਵੀਆਂ-ਨਵੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਤੇ ਇੱਥੋਂ ਤੱਕ ਸਵਾਲ ਉੱਠ ਰਹੇ ਨੇ ਕਿ ਕੀ ਹੁਣ ਮੁੱਖ ਮੰਤਰੀ ਭਗਵੰਤ ਮਾਨ ਤੱਕ ਤੇ ਉਹਨਾਂ ਦੇ ਪਰਿਵਾਰ ਤੱਕ ਪੁੱਛਗਿੱਛ ਹੋਵੇਗੀ? ਕੀ ਹੁਣ ਗੱਲ ਉਹਨਾਂ ਦੇ ਪਰਿਵਾਰ ਤੱਕ ਜਾਵੇਗੀ? ਕਿਉਂਕਿ ਹੁਣ ਆ ਨਵੀਂ ਗੱਲ ਸਾਹਮਣੇ ਆਈ ਹੈ। ਉਹ ਕਹਿੰਦੇ ਨੇ, ਤੰਦ ਨੂੰ ਕੀ ਰੋਨੀ ਹੈ, ਉਲਝੀ ਪਈ ਹੈ ਤਾਣੀ, ਤੇ ਆਗੇ ਆਗੇ ਦੇਖੀਏ ਹੋਤਾ ਹੈ ਕਿਆ। ਇਹੋ ਜਿਹੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ। ਹੁਣ ਆਮ ਆਦਮੀ ਪਾਰਟੀ ਦੇ ਆਪਣੇ ਹੀ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ ਬਹੁਤ ਵੱਡੀਆਂ ਗੱਲਾਂ ਕਹੀਆਂ ਨੇ। ਕੁੰਵਰ ਵਿਜੇ ਪ੍ਰਤਾਪ ਨੇ ਸੋਸ਼ਲ ਮੀਡੀਆ ਫੇਸਬੁੱਕ ਤੇ ਇੱਕ ਲਿਖ ਕੇ ਪੋਸਟ ਪਾਈ ਹੈ, ਜਿਹਦੇ 'ਚ ਉਹਨੇ ਵੱਡੇ ਸਵਾਲ ਜੇ ਖੜੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਹਿਲਾਂ ਤਾਂ ਕੁੰਵਰ ਵਿਜੇ ਪ੍ਰਤਾਪ ਨੇ ਇਹ ਕਿਹਾ, ਉਹ ਪੋਸਟ ਤੁਹਾਡੀ ਸਕਰੀਨ ਦੇ ਉੱਪਰ ਹੈ, ਪੜ੍ਹ ਸਕਦੇ ਹੋ, ਮੈਂ ਵੀ ਪੜ੍ਹ ਕੇ ਸੁਣਾ ਦਿੰਦਾ। ਜਿਹੜੀਆਂ ਗੱਲਾਂ ਕੁੰਵਰ ਵਿਜੇ ਪ੍ਰਤਾਪ ਨੇ ਕਹੀਆਂ ਨੇ, ਉਹ ਸੁਣ ਕੇ ਤੁਸੀਂ ਵੀ ਆਪਣਾ ਕਮੈਂਟ ਲਿਖਿਓ, ਕੁੰਵਰ ਵਿਜੇ ਪ੍ਰਤਾਪ ਕਿੱਧਰ ਨੂੰ ਇਸ਼ਾਰਾ ਕਰ ਰਿਹਾ ਹੈ, ਕੀ ਉਹ ਕਹਿਣਾ ਚਾਹੁੰਦਾ ਹੈ ਤੇ ਜਿਹੜੀ ਗੱਲ ਉਹ ਕਰ ਰਿਹਾ ਉਹ ਕਿੰਨੀ ਵੱਡੀ ਤੇ ਗੰਭੀਰ ਜਾਪਦੀ ਹੈ। ਕੁੰਵਰ ਵਿਜੇ ਪ੍ਰਤਾਪ ਇਹ ਕਹਿ ਰਿਹਾ ਕਿ ਸਭ ਤੋਂ ਪਹਿਲਾਂ ਤਾਂ ਮੈਨੂੰ ਹੈਰਾਨੀ ਹੋਈ ਕਿ ਆਮ ਆਦਮੀ ਪਾਰਟੀ ਦਾ ਉਹ ਐਮਐਲਏ ਫੜਿਆ ਗਿਆ ਜਿਹਦੇ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਬਹੁਤ ਜ਼ਿਆਦਾ ਨਜ਼ਦੀਕੀ ਹੈ। ਕੁੰਵਰ ਵਿਜੇ ਪ੍ਰਤਾਪ ਕਹਿੰਦਾ ਹੈ, ਉਹ ਲਿਖਦਾ ਹੈ ਕਿ ਇਹ ਜਿਹੜਾ ਫੜਿਆ ਗਿਆ ਐਮਐਲਏ ਰਮਨ ਅਰੋੜਾ, ਇਹ ਤਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਪਰਿਵਾਰਕ ਮੈਂਬਰ ਵਾਂਗ ਸੀ। ਤੇ ਨਾਲ ਕੁੰਵਰ ਵਿਜੇ ਪ੍ਰਤਾਪ ਨੇ ਫਿਰ ਕਈ ਗੱਲਾਂ ਲਿਖੀਆਂ ਨੇ। ਸਕਰੀਨ ਤੇ ਪੋਸਟ ਹੈ, ਤੁਸੀਂ ਪੜ੍ਹ ਸਕਦੇ ਹੋ, ਮੈਂ ਪੜ੍ਹ ਕੇ ਸੁਣਾ ਦੂੰਗਾ। ਮੋਟੀ ਜੀ ਗੱਲ ਉਹਨੇ ਇਹ ਲਿਖੀ ਹੈ, ਉਹ ਕਹਿੰਦਾ ਕਿ ਪਹਿਲਾਂ ਜਦੋਂ ਇੱਕ ਮੰਤਰੀ ਫੜਿਆ ਗਿਆ ਸੀਗਾ ਵਿਜੇ ਸਿੰਗਲਾ, ਬਾਅਦ ਚ ਉਹਦੇ ਤੇ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਕੋਈ ਕਾਰਵਾਈ ਨਹੀਂ ਹੋਈ, ਤੇ ਕਹਿੰਦਾ ਉਦੋਂ ਸੰਗਰੂਰ ਦੀ ਉਪ ਚੋਣ ਸੀ, ਸੰਗਰੂਰ ਦੇ ਵਿੱਚ ਜਿਮਣੀ ਚੋਣ ਸੀ। ਤਾਂ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਹੁਣ ਲੁਧਿਆਣੇ ਦੇ ਵਿੱਚ ਜਿਮਣੀ ਚੋਣ ਹੈ। ਕੁੰਵਰ ਵਿਜੇ ਪ੍ਰਤਾਪ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਐਮਐਲਏ ਹੈ, ਉਹ ਕਹਿੰਦਾ ਕੁਝ ਲੋਕ ਇਹ ਸਾਰੀ ਕਾਰਵਾਈ ਨੂੰ ਲੁਧਿਆਣੇ ਦੀ ਜਿਹੜੀ ਉਪ ਚੋਣ ਹੈ, ਜਿਹੜੀ ਜਿਮਣੀ ਚੋਣ ਹੈ ਐਮਐਲਏ ਦੀ, ਉਹਦੇ ਨਾਲ ਜੋੜ ਕੇ ਵੇਖ ਰਹੇ ਨੇ। ਤੇ ਕੁੰਵਰ ਵਿਜੇ ਪ੍ਰਤਾਪ ਨੇ ਅੱਗੇ ਲਿਖਿਆ, ਉਹ ਕਹਿੰਦਾ ਸਾਡੀ ਪਾਰਟੀ ਦੇ ਵਿੱਚ ਕੋਈ ਵੀ ਚੈੱਕ ਕਰਨ ਵਾਲਾ ਮੋਨੀਟਰ ਸਿਸਟਮ ਹੀ ਹੈ ਨਹੀਂਗਾ। ਉਹ ਕਹਿੰਦਾ ਜਦੋਂ ਵੀ ਕੋਈ ਸਾਡੀ ਪਾਰਟੀ 'ਚ ਬੰਦਾ ਇਹੋ ਜਿਹੀਆਂ ਗਲਤੀਆਂ ਗੁਨਾਹ ਕਰਦਾ ਹੈ, ਉਹਨੂੰ ਰੋਕਣ ਟੋਕਣ ਸਮਝਾਉਣ ਵਾਲਾ ਹੀ ਕੋਈ ਨਹੀਂਗਾ। ਔਰ ਇਸੇ ਕਰਕੇ ਉਹ ਕਹਿੰਦਾ ਕਿ ਲਗਾਤਾਰ ਆ ਸਾਰਾ ਕੁਝ ਜਿਹੜਾ ਹੋ ਰਿਹਾ।
ਹੁਣ ਇਹ ਗੱਲਾਂ ਜਿਹੜੀਆਂ ਕੁੰਵਰ ਵਿਜੇ ਪ੍ਰਤਾਪ ਨੇ ਕਹੀਆਂ ਨੇ, ਇਹ ਯਾਰ ਬੜਾ ਕੁਝ ਸੋਚਣ ਲਾਉਂਦੀਆਂ ਨੇ। ਪਹਿਲਾਂ ਤਾਂ ਜਿਹੜੀ ਗੱਲ ਕੁੰਵਰ ਵਿਜੇ ਪ੍ਰਤਾਪ ਨੇ ਇਹ ਆਖੀ ਹੈ ਕਿ ਮੈਨੂੰ ਬੜੀ ਹੈਰਾਨੀ ਹੋਈ ਹੈ ਕਿ ਇਹ ਐਮਐਲਏ ਕਿਵੇਂ ਫੜਿਆ ਗਿਆ, ਇਹਦੀ ਤਾਂ ਮੁੱਖ ਮੰਤਰੀ ਨਾਲ ਪਰਿਵਾਰਕ ਮੈਂਬਰਾਂ ਵਰਗੀ ਨਜ਼ਦੀਕੀ ਸੀ। ਇਹਦਾ ਮਤਲਬ ਕੀ ਹੈ? ਕੁੰਵਰ ਵਿਜੇ ਪ੍ਰਤਾਪ ਕਹਿਣਾ ਕੀ ਚਾਹੁੰਦੇ ਨੇ? ਸ਼ਾਇਦ ਉਹਨਾਂ ਦਾ ਮਤਲਬ ਇਹ ਹੋਵੇ ਕਿ ਮੁੱਖ ਮੰਤਰੀ ਦਾ ਬਹੁਤ ਨਜ਼ਦੀਕੀ ਬੰਦਾ ਸੀ, ਤਾਂ ਹੁਣ ਤੱਕ ਜੋ ਉਹ ਕਰ ਰਿਹਾ ਸੀ ਉਹ ਮੁੱਖ ਮੰਤਰੀ ਤੋਂ ਛੁਪਿਆ ਕਿਵੇਂ ਹੈ? ਤਾਂ ਫਿਰ ਇਹਦਾ ਮਤਲਬ ਇਹ ਹੈ, ਕੁੰਵਰ ਵਿਜੇ ਪ੍ਰਤਾਪ ਕਿਤੇ ਇਹ ਤਾਂ ਨਹੀਂ ਕਹਿਣਾ ਚਾਹੁੰਦਾ ਵੀ ਇਸ ਸਾਰੇ ਕਾਂਡ ਦੀਆਂ ਜੜ੍ਹਾਂ ਮੁੱਖ ਮੰਤਰੀ ਦੇ ਪਰਿਵਾਰ ਤੱਕ ਵੀ ਜਾ ਸਕਦੀਆਂ ਨੇ? ਇਹ ਮੇਰਾ ਸਵਾਲ ਹੈ। ਕਿਤੇ ਕੁੰਵਰ ਵਿਜੇ ਪ੍ਰਤਾਪ ਇਹ ਤਾਂ ਨਹੀਂ ਕਹਿਣਾ ਚਾਹੁੰਦੇ ਕਿ ਮੁੱਖ ਮੰਤਰੀ ਦੇ ਪਰਿਵਾਰ ਤੱਕ ਵੀ ਪੁੱਛਗਿੱਛ ਹੋਣੀ ਚਾਹੀਦੀ ਹੈ? ਕਿਉਂਕਿ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਉਹਨਾਂ ਦੇ ਪਰਿਵਾਰਕ ਮੈਂਬਰਾਂ ਵਾਂਗ ਸੀ ਇਹ ਐਮਐਲਏ। ਹੁਣ ਇੱਥੇ ਸਵਾਲ ਵੱਡਾ ਕੁੰਵਰ ਵਿਜੇ ਪ੍ਰਤਾਪ ਨੇ ਖੜਾ ਕਰਤਾ। ਕੁੰਵਰ ਵਿਜੇ ਪ੍ਰਤਾਪ ਕੋਈ ਪਹਿਲੀ ਵਾਰ ਇੰਜ ਨਹੀਂ ਬੋਲ ਰਹੇ। ਕੁੰਵਰ ਵਿਜੇ ਪ੍ਰਤਾਪ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਆਈਪੀਐਸ ਬਹੁਤ ਵੱਡੇ ਪੁਲਿਸ ਅਫਸਰ ਦੇ ਅਹੁਦੇ ਤੋਂ ਉਹ ਰਿਟਾਇਰ ਹੋਏ। ਆਮ ਆਦਮੀ ਪਾਰਟੀ ਨੇ ਜਦੋਂ ਉਹਨਾਂ ਨੂੰ ਪਾਰਟੀ ਜੁਆਇਨ ਕਰਾਈ ਸੀ, ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਨੇ ਉਹਨਾਂ ਦੀਆਂ ਤਾਰੀਫਾਂ ਦੇ ਪੁਲ ਬੰਨੇ ਹੋਏ ਨੇ। ਉਸ ਤੋਂ ਬਾਅਦ ਜਦੋਂ ਸਰਕਾਰ ਬਣੀ ਹੈ ਤਾਂ ਉਹੀ ਕੁੰਵਰ ਵਿਜੇ ਪ੍ਰਤਾਪ ਹੁਣ ਤੱਕ ਦਰਜਨਾਂ ਵਾਰ ਭਗਵੰਤ ਮਾਨ ਸਰਕਾਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵੱਡੇ ਵੱਡੇ ਸਵਾਲ ਚੁੱਕ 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 ਹਟਿਆ। ਤੇ ਹੁਣ ਵੀ ਇੱਕ ਤਰ੍ਹਾਂ ਨਾਲ ਉਹਦੀ ਪੋਸਟ ਜਿਹੜੀ ਆ ਉਹ ਕਈ ਤਰ੍ਹਾਂ ਦੀਆਂ ਗੱਲਾਂ ਸੋਚਣ ਲਾਉਂਦੀ ਹੈ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਦਿਮਾਗ ਦੇ ਵਿੱਚ ਕਰ ਦਿੰਦੀ ਹੈ। ਉਹਨੇ ਕਿਹਾ ਵੀ ਕਿਤੇ ਕੁਝ ਲੋਕ ਕਹਿ ਰਹੇ ਨੇ ਕਿ ਇਹ ਲੁਧਿਆਣਾ ਦੀਆਂ ਜਿਹੜੀਆਂ, ਜਿੱਥੇ ਲੁਧਿਆਣਾ ਦੇ ਵਿੱਚ ਐਮਐਲਏ ਗੁਰਪ੍ਰੀਤ ਗੋਗੀ ਦੀ ਪਿਛਲੇ ਦਿਨੀ ਮੌਤ ਹੋਈ ਹੈ, ਉਹਦੀ ਥਾਂ ਤੇ ਚੋਣ ਹੋਣ ਜਾ ਰਹੀ ਹੈ, ਵੀ ਕਿਤੇ ਇਹ ਉਹਦੇ ਨਾਲ ਤਾਂ ਨਹੀਂ ਜੁੜਿਆ ਮਾਮਲਾ। ਨਾਲੇ ਉਹਨੇ ਫਿਰ ਅਟੈਚ ਕਰਤਾ ਵੀ ਪਹਿਲਾਂ ਸੰਗਰੂਰ ਦੀ ਚੋਣ ਵੇਲੇ ਜਿਹੜਾ ਵਿਜੇ ਸਿੰਗਲਾ ਫੜਿਆ ਸੀ ਤੇ ਉਹਨੇ ਇਹ ਵੀ ਕਹਿਤਾ ਵੀ ਉਹਦੇ ਤੇ ਕਾਰਵਾਈ ਕੋਈ ਨਹੀਂ ਸੀ ਹੋਈ। ਕਿਉਂ ਨਹੀਂ ਹੋਈ, ਇਹਦੇ ਕੀ ਕਾਰਨ ਨੇ, ਗੱਲਾਂ ਵੱਖਰੀਆਂ ਨੇ। ਨਾਲ ਉਹਨੇ ਆਪਦੇ ਪਾਰਟੀ ਸਿਸਟਮ ਤੇ ਸਵਾਲ ਉਠਾਤੇ ਨੇ। ਹੁਣ ਪਹਿਲਾਂ ਹੀ ਲੋਕ ਤਾਂ ਇਹ ਸਵਾਲ ਉਠਾ ਰਹੇ ਸੀ, ਸੋਸ਼ਲ ਮੀਡੀਆ ਬਹੁਤ ਵੱਡੇ ਪੱਧਰ ਤੇ ਭਰਿਆ ਪਿਆ ਸਵਾਲਾਂ ਦੇ ਨਾਲ ਪਿਛਲੇ ਦਿਨਾਂ ਤੋਂ। ਜਦੋਂ ਆਮ ਆਦਮੀ ਪਾਰਟੀ ਦਾ ਐਮਐਲਏ ਫੜਿਆ, ਮੁੱਖ ਮੰਤਰੀ ਭਗਵੰਤ ਮਾਨ ਖੁਦ ਕੈਮਰਿਆਂ ਦੇ ਸਾਹਮਣੇ ਆਏ। ਉਹਨਾਂ ਨੇ ਖੁਦ ਆ ਕੇ ਕਿਹਾ ਵੀ ਵੇਖੋ, ਭ੍ਰਿਸ਼ਟਾਚਾਰ ਅਸੀਂ ਬਰਦਾਸ਼ਤ ਨਹੀਂ ਕਰਨਾ, ਚਾਹੇ ਸਾਡਾ ਕੋਈ ਆਪਣਾ ਹੈ ਤੇ ਚਾਹੇ ਆ ਬਗਾਨਾ।
ਕਾਰਵਾਈ ਕਰਾਂਗੇ ਸਖਤ, ਭ੍ਰਿਸ਼ਟਾਚਾਰ ਨਹੀਂ ਚੱਲਣ ਦੇਣਾ। ਇਹ ਗੱਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਹੀਆਂ। ਉਸ ਤੋਂ ਬਾਅਦ ਫਿਰ ਚੁਫੇਰੋਂ ਘੇਰਾ ਪਿਆ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ। ਤੁਸੀਂ ਵੇਖਿਆ ਹੋਣਾ ਕਾਂਗਰਸ ਦੇ ਸੀਨੀਅਰ ਲੀਡਰ ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ, ਉਹਨਾਂ ਨੇ ਵੱਡੇ ਸਵਾਲ ਚੁੱਕਤੇ। ਉਧਰ ਜਿਹੜੇ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਮਜੀਠੀਆ, ਅਰਸ਼ਦੀਪ ਕਲੇਰ, ਸੁਖਬੀਰ ਬਾਦਲ, ਉਹਨਾਂ ਨੇ ਵੱਡੇ ਸਵਾਲ ਚੁੱਕਤੇ ਤੇ ਉਧਰ ਸੁਨੀਲ ਜਾਖੜ ਆ ਗਏ, ਉਹਨਾਂ ਨੇ ਵੀ ਬੀਜੇਪੀ ਦੇ ਪ੍ਰਧਾਨ ਆ, ਉਹ ਵੱਡੇ ਸਵਾਲ ਚੁੱਕੇ। ਉਹਨਾਂ ਦੇ ਸਾਂਝੇ ਸਵਾਲਾਂ ਦੀ ਜੇ ਗੱਲ ਕਰੀਏ, ਜਿਹੜਾ ਸੁਖਪਾਲ ਖਹਿਰਾ ਵੀ ਬੋਲਿਆ, ਉਹ ਇਹ ਕਹਿ ਰਹੇ ਨੇ ਸਾਰੇ ਵੀ ਜਦੋਂ ਆਮ ਆਦਮੀ ਪਾਰਟੀ ਨੇ ਆਪਣਾ ਮੰਤਰੀ ਵਿਜੇ ਸਿੰਗਲਾ ਫੜਿਆ ਸੀ, ਉਦੋਂ ਬੜਾ ਰੌਲਾ ਪਾਇਆ ਸੀ ਕਿ ਸਖਤ ਕਾਰਵਾਈ ਕਰਾਂਗੇ। ਇਹ ਸ਼ਰੇਆਮ ਮੁੱਖ ਮੰਤਰੀ ਦੇ ਧਿਆਨ ਚ ਆਇਆ, ਮੁੱਖ ਮੰਤਰੀ ਨੇ ਜਦੋਂ ਦੋਸ਼ੀ ਪਾਇਆ ਫੇਰ ਇਹਦੇ ਤੇ ਕਾਰਵਾਈ ਹੋਈ ਆ। ਪਰ ਚੁਫੇਰੋਂ ਸਵਾਲ ਉੱਠੇ ਵੀ ਉਹ ਵਿਜੇ ਸਿੰਗਲਾ ਨਾ ਤਾਂ ਉਹਨੂੰ ਪਾਰਟੀ ਚੋਂ ਕੱਢਿਆ, ਨਾ ਉਹਦੇ ਤੇ ਕੋਈ ਕਾਰਵਾਈ ਹੋਈ, ਨਾ ਉਹ ਉਸ ਤੋਂ ਬਾਅਦ ਜੇਲ੍ਹ ਗਿਆ, ਨਾ ਅਦਾਲਤਾਂ ਦੇ ਵਿੱਚ ਉਹਦੇ ਖਿਲਾਫ ਕੋਈ ਸਾਬਤ ਕੀਤਾ ਗਿਆ। ਫਿਰ ਇਹ ਹੋਇਆ ਕੀ? ਤਾਈਓ ਵੱਡੀ ਗਿਣਤੀ ਲੋਕ ਕਹਿ ਰਹੇ ਸੀ ਵੀ ਉਹ ਸਟੰਟ ਖੇਡਿਆ ਗਿਆ ਸੀ। ਅੱਜ ਕੁੰਵਰ ਵਿਜੇ ਪ੍ਰਤਾਪ ਵੀ ਐਦਾਂ ਦੀ ਗੱਲ ਹੀ ਸੋਚਣ ਲਾ ਰਹੇ ਆ ਲੋਕਾਂ ਨੂੰ। ਅਗਲੀ ਗੱਲ, ਅਮਿਤ ਰਤਨ ਕੋਟ ਫੱਤਾ ਜਿਹੜਾ ਐਮਐਲਏ ਬਠਿੰਡਾ ਦਿਹਾਤੀ, ਉਹ ਫੜਿਆ ਗਿਆ, ਆਮ ਆਦਮੀ ਪਾਰਟੀ ਦਾ ਸੀ। ਉਦੋਂ ਵੀ ਇਹ ਪੂਰਾ ਰੌਲਾ ਪਾਇਆ ਗਿਆ ਵੀ ਭ੍ਰਿਸ਼ਟਾਚਾਰ ਤੇ ਵੱਡੀ ਕਾਰਵਾਈ, ਤੇ ਕਹਿੰਦੇ ਉਸ ਤੋਂ ਬਾਅਦ ਉਹਦੇ ਖਿਲਾਫ ਵੀ ਕੋਈ ਵੱਡੇ ਤੱਥ ਸਬੂਤ ਜਿਹੜੇ ਆ ਉਹ ਇਕੱਠੇ ਨਹੀਂ ਹੋਣ ਦਿੱਤੇ ਗਏ, ਇਹ ਕਿਹਾ ਜਾ ਰਿਹਾ। ਹੁਣ ਇਹ 'ਚ ਸੱਚਾਈ ਕਿੰਨੀ ਹੈ ਬਾਅਦ ਦੀ ਗੱਲ। ਫਿਰ ਆਮ ਆਦਮੀ ਪਾਰਟੀ ਦੇ ਕਿੰਨੇ ਸਾਰੇ ਹੋਰ ਐਮਐਲਏ ਤੇ ਮੰਤਰੀ ਜਿਨ੍ਹਾਂ ਦੇ ਉੱਪਰ ਗੰਭੀਰ ਦੋਸ਼ ਲੱਗੇ, ਲੋਕ ਉਡੀਕਦੇ ਰਹੇ ਕਿ ਮੁੱਖ ਮੰਤਰੀ ਭਗਵੰਤ ਮਾਨ ਇਹ ਸਾਰੇ ਕੁਝ ਦੀ ਜਾਂਚ ਕਰਕੇ ਲੋਕਾਂ ਦੇ ਸਾਹਮਣੇ ਸੱਚ ਲਿਆਉਣਗੇ, ਪਰ ਉਹ ਸੱਚ ਅੱਜ ਤੱਕ ਬਾਹਰ ਨਹੀਂ ਆਇਆ। ਤਾਂ ਤੁਸੀਂ ਦੇਖਿਆ ਗੁਰੂ ਹਰਸਹਾਏ ਦੇ ਐਮਐਲਏ ਫੌਜਾ ਸਿੰਘ ਸਰਾਰੀ, ਉਹਨਾਂ ਤੇ ਗੰਭੀਰ ਦੋਸ਼ ਲੱਗੇ। ਉਹਨਾਂ ਦੇ ਆਪਣੇ ਆਪ ਨੂੰ ਪੀਏ ਕਹਿਣ ਵਾਲੇ ਨੇ ਇੱਕ ਆਡੀਓ ਰਿਕਾਰਡਿੰਗ ਲੀਕ ਕਰ ਦਿੱਤੀ ਸੀ, ਜਿਹਦੇ 'ਚ ਇਹ ਦਾਅਵਾ ਸੀ ਕਿ ਐਮਐਲਏ ਸਾਹਿਬ ਜਿਹੜੇ ਆ ਉਹ ਇੱਕ ਨਜਾਇਜ਼ ਧੰਦੇ ਦੇ ਵਿੱਚ ਹਿੱਸਾ ਮੰਗ ਰਹੇ ਆ। ਇਹ ਦੋਸ਼ ਸੀ, ਕਿਹਾ ਗਿਆ ਇਨਕੁਆਰੀ ਕਰਾਂਗੇ, ਪਰ ਅੱਜ ਤੱਕ ਕੁਝ ਸਾਹਮਣੇ ਨਹੀਂ ਆਇਆ। ਆਮ ਆਦਮੀ ਪਾਰਟੀ ਨੇ ਕੀ ਪੜਤਾਲ ਕੀਤੀ, ਕੀ ਉਹ ਦੋਸ਼ੀ ਪਾਏ ਗਏ ਕਿ ਉਹ ਬਿਲਕੁਲ ਪਾਕ ਸਾਫ ਪਾਏ ਗਏ? ਕਟਾਰੂ ਚੱਕ ਤੇ ਦੋਸ਼ ਲੱਗੇ, ਬੀਬੀ ਮਾਣੂਕੇ ਐਮਐਲਏ ਆਮ ਆਦਮੀ ਪਾਰਟੀ ਦੇ ਉਹਦੇ ਤੇ ਦੋਸ਼ ਲੱਗੇ, ਬੀਬੀ ਅਨਮੋਲ ਗਗਨ ਮਾਨ ਜਿਹੜੀ ਗਾਇਕੀ ਤੋਂ ਇੱਧਰ ਆਈ ਸੀ ਉਹਦੇ ਤੇ ਦੋਸ਼ ਲੱਗੇ। ਪਰ ਤੁਸੀਂ ਦੱਸ ਦਿਓ, ਦੋਸ਼ ਲੱਗੇ, ਆਮ ਆਦਮੀ ਪਾਰਟੀ ਕਹਿੰਦੀ ਰਹੀ ਇਨਕੁਆਰੀ ਕਰਾਂਗੇ, ਪੜਤਾਲ ਕਰਾਂਗੇ, ਪਰ ਕੀ ਕੁੰਵਰ ਵਿਜੇ ਪ੍ਰਤਾਪ ਦੀ ਗੱਲ ਠੀਕ ਨਹੀਂ? ਕੁੰਵਰ ਵਿਜੇ ਪ੍ਰਤਾਪ ਫਿਰ ਸੱਚ ਹੀ ਕਹਿ ਰਿਹਾ, ਕਿਉਂਕਿ ਉਹ ਕਿਸੇ ਦੀ ਪੜਤਾਲ ਸਾਹਮਣੇ ਨਹੀਂ ਆਈ, ਕੀ ਉਹਦੇ ਚੋਂ ਨਿਕਲਿਆ ਕੀ ਨਹੀਂ। ਤਾਂ ਫਿਰ ਇਹਦਾ ਕੀ ਅਰਥ ਲਿਆ ਜਾਵੇ?
ਕੁੰਵਰ ਵਿਜੇ ਪ੍ਰਤਾਪ ਤਾਂ ਇਹ ਕਹਿ ਰਿਹਾ ਨਾ ਵੀ ਸਾਡੀ ਪਾਰਟੀ ਦੇ ਵਿੱਚ ਕੋਈ ਮੋਨੀਟਰਿੰਗ ਦਾ ਸਿਸਟਮ ਹੀ ਨਹੀਂ। ਮੋਨੀਟਰਿੰਗ ਮਤਲਬ ਬੰਦਿਆਂ ਨੂੰ ਚੈੱਕ ਕਰਨ ਦਾ ਕੋਈ ਸਿਸਟਮ ਨਹੀਂਗਾ। ਤੇ ਫਿਰ ਕੁੰਵਰ ਵਿਜੇ ਪ੍ਰਤਾਪ ਨੇ ਇਹ ਵੀ ਲਿਖਿਆ ਨਾ ਹੁਣ ਵੀ ਸਾਡੀ ਪਾਰਟੀ ਦੇ ਵਿੱਚ ਗਲਤ ਕਿਵੇਂ ਆ ਤੇ ਕੀ ਹੈ ਤੇ ਉਹਨੂੰ ਸਮਝਾਉਣਾ ਕਿਵੇਂ ਹੈ, ਇਹਦੇ ਬਾਰੇ ਵੀ ਕੋਈ ਸਿਸਟਮ ਨਹੀਂ। ਤੇ ਜੇ ਆਪਾਂ ਪਿਛਲੇ ਅਮਲ ਤੇ ਝਾਤ ਮਾਰਦੇ ਹਾਂ ਤਾਂ ਇਹੀ ਜਾਪਦਾ। ਦੇਖ ਲਓ, ਜਿੰਨਿਆਂ ਤੇ ਦੋਸ਼ ਲੱਗੇ ਨੇ, ਕਿਸੇ ਦੀ ਪੁਖਤਾ ਇਨਕੁਆਰੀ ਹੋ ਕੇ ਲੋਕਾਂ ਦੇ ਵਿੱਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਹੀਂ ਕੀਤਾ ਗਿਆ। ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਇਹਦੇ ਤੇ ਕੀ ਬੋਲੇਗੀ, ਕੀ ਕਹਿਣਗੇ? ਕਿਉਂਕਿ ਕੁੰਵਰ ਵਿਜੇ ਪ੍ਰਤਾਪ ਨੇ ਤਾਂ ਬੜਾ ਟੇਢਾ ਜਿਹਾ ਸਵਾਲ ਖੜਾ ਕੀਤਾ। ਸਵਾਲ ਦੇ ਰੂਪ 'ਚ ਤਾਂ ਨਹੀਂ ਕੀਤਾ, ਪਰ ਸੋਚਣ ਬਹੁਤ ਕੁਛ ਲਾਇਆ। ਕੁੰਵਰ ਵਿਜੇ ਪ੍ਰਤਾਪ ਨੇ ਜਿਹੜੀ ਇਹ ਗੱਲ ਕਹਿਤੀ ਵੀ ਮੁੱਖ ਮੰਤਰੀ ਭਗਵੰਤ ਮਾਨ ਦੇ ਪਰਿਵਾਰਕ ਮੈਂਬਰਾਂ ਵਾਂਗ ਸੀ ਇਹ ਐਮਐਲਏ ਰਮਨ ਅਰੋੜਾ ਜਿਹੜਾ ਫੜਿਆ, ਇਹ ਹਾਥੀ ਦੇ ਪੈੜ 'ਚ ਸਾਰਾ ਕੁਝ ਕੁੰਵਰ ਵਿਜੇ ਪ੍ਰਤਾਪ ਨੇ ਸਪਸ਼ਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਜੇ ਪਰਿਵਾਰਕ ਮੈਂਬਰਾਂ ਵਾਂਗ ਸੀ ਜਿਹੜਾ, ਜੇ ਉਹ ਫੜਿਆ ਗਿਆ, ਫਿਰ ਇਹਦਾ ਮਤਲਬ ਕੀ ਹੈ ਵੀ ਕੀ ਉਹ ਛੱਤਰ ਛਾਇਆ ਹੇਠ ਸਭ ਕੁਝ ਕਰ ਰਿਹਾ ਸੀ? ਤੇ ਉਹਦੇ ਤੇ ਛੱਤਰ ਛਾਇਆ ਕਿਹਦੀ ਸੀ? ਇਹ ਸਵਾਲ ਨਹੀਂ। ਅੱਛਾ, ਮੈਂ ਨਹੀਂ ਕਹਿੰਦਾ, ਕੁੰਵਰ ਵਿਜੇ ਪ੍ਰਤਾਪ ਕਹਿੰਦਾ। ਤੇ ਕੁੰਵਰ ਵਿਜੇ ਪ੍ਰਤਾਪ ਕੌਣ ਹੈ? ਆਮ ਆਦਮੀ ਪਾਰਟੀ ਦਾ ਐਮਐਲਏ ਹੈ, ਆਮ ਆਦਮੀ ਪਾਰਟੀ ਦਾ ਲੀਡਰ ਹੈ। ਅੱਛਾ ਵੇਖੋ, ਪਹਿਲਾਂ ਵੀ ਕਈ ਵਾਰ ਮੈਂ ਇਹ ਗੱਲ ਪੁੱਛੀ ਹੈ ਵੀ ਜਿੰਨੇ ਵੱਡੇ ਗੰਭੀਰ ਸਵਾਲ ਕੁੰਵਰ ਵਿਜੇ ਪ੍ਰਤਾਪ ਨੇ ਉਠਾਏ, ਮੁੱਖ ਮੰਤਰੀ ਭਗਵੰਤ ਮਾਨ ਤੇ ਇੱਥੋਂ ਤੱਕ ਦੋਸ਼ ਲਾਤਾ ਸੀ ਉਸ ਬੰਦੇ ਨੇ ਵੀ ਉਹਨੇ ਮੈਨੂੰ ਬਹੁਤ ਵੱਡਾ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਮੈਂ ਪਤਾ ਨਹੀਂ ਕਿਵੇਂ ਬਚ ਗਿਆ। ਇੱਥੋਂ ਤੱਕ ਦੇ ਦੋਸ਼ ਲਾਏ ਕੁੰਵਰ ਵਿਜੇ ਪ੍ਰਤਾਪ। ਪਰ ਜੇ ਤਾਂ ਕੁੰਵਰ ਵਿਜੇ ਪ੍ਰਤਾਪ ਦੇ ਦੋਸ਼ ਸੱਚੇ ਨੇ ਤੇ ਫਿਰ ਉਹਨਾਂ ਦੋਸ਼ਾਂ ਦੇ ਉੱਪਰ ਅੱਗੇ ਕਾਰਵਾਈ ਕਿਉਂ ਨਹੀਂ ਹੈ? ਤੇ ਜੇ ਉਹਦੇ ਦੋਸ਼ ਝੂਠੇ ਨੇ ਤੇ ਉਹ ਇੰਨੇ ਵੱਡੇ ਵੱਡੇ ਸਵਾਲ ਉਠਾ ਰਿਹਾ ਆਮ ਆਦਮੀ ਪਾਰਟੀ ਤੇ, ਤੇ ਲਾ ਝੂਠੇ ਰਿਹਾ, ਫਿਰ ਆਮ ਆਦਮੀ ਪਾਰਟੀ ਉਹ 'ਤੇ ਕੋਈ ਕਾਰਵਾਈ ਕਿਉਂ ਨਹੀਂ ਕਰਦੀ, ਉਹ 'ਤੇ ਕੋਈ ਐਕਸ਼ਨ ਕਿਉਂ ਨਹੀਂ ਲੈਂਦੀ? ਆਖਰ ਚੱਕਰ ਕੀ ਹੈ? ਕਿਤੇ ਇਹ ਤਾਂ ਨਹੀਂ ਕਿ ਆਮ ਆਦਮੀ ਪਾਰਟੀ ਨੇ ਕੁੰਵਰ ਵਿਜੇ ਪ੍ਰਤਾਪ ਦਾ ਨਾਂ ਵਰਤ ਕੇ ਚੋਣਾਂ ਲੜੀਆਂ? ਕਿਤੇ ਇਹ ਤਾਂ ਨਹੀਂ ਕਿ ਕੁੰਵਰ ਵਿਜੇ ਪ੍ਰਤਾਪ ਦਾ ਕੱਦ ਪੰਜਾਬ 'ਚ ਵੱਡਾ ਹੈ? ਕਿਤੇ ਇਹ ਤਾਂ ਨਹੀਂ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਜਦੋਂ ਪਾਰਟੀ 'ਚ ਸ਼ਾਮਲ ਕਰਾਇਆ ਸੀ ਤਾਂ ਜਿੰਨੀਆਂ ਤਾਰੀਫਾਂ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਨੇ ਖੁਦ ਕਰ ਲਈਆਂ ਸੀ, ਅੱਜ ਉਹੀ ਬੋਲਤੀ ਬੰਦ ਕਰਾ ਰਹੀਆਂ ਨੇ ਵੀ ਹੁਣ ਕਿਹੜੇ ਮੂੰਹ ਨਾਲ ਬੋਲੀਏ? ਸੋ ਆਮ ਆਦਮੀ ਪਾਰਟੀ ਨੂੰ ਇਹ ਸਭ ਕੁਝ ਦਾ ਜਵਾਬ ਦੇਣਾ ਚਾਹੀਦਾ ਹੈ, ਪਰ ਦੇਣਾ ਨਹੀਂ ਉਹਨਾਂ ਨੇ। ਉਹ ਕੋਈ ਬਾਉਂਡ ਥੋੜਾ ਨੇ। ਸਾਡੇ ਵਰਗੇ ਵਿਅਕਤੀ ਅਗਰ ਗੱਲ ਕਰਨ ਤਾਂ ਇੱਕ ਰਾਜ ਕਰ ਰਹੀ ਪਾਰਟੀ ਉਹਦਾ ਜਵਾਬ ਦੇਵੇਗੀ, ਇਹ ਨਹੀਂ ਉਮੀਦ ਕੀਤੀ ਜਾ ਸਕਦੀ। ਅਸੀਂ ਕੀ ਚੀਜ਼ ਆ? ਸਵਾਲ ਇੱਥੇ ਵਿਰੋਧੀ ਪਾਰਟੀਆਂ ਨੇ ਉਠਾ ਲਏ, ਅਗਲੇ ਕਹਿੰਦੇ ਅਸੀਂ ਨਹੀਂ ਪਰਵਾਹ ਕਰਦੇ।
ਜਦੋਂ ਵਿਰੋਧੀ ਪਾਰਟੀਆਂ ਸੱਤਾ 'ਚ ਸੀ, ਜਿਹੜੇ ਸਵਾਲ ਉਹਨਾਂ ਤੇ ਦੂਜੇ ਉਠਾ ਰਹੇ ਸੀ, ਸਵਾਲ ਉਹ ਵਾਜਬ ਹੁੰਦੇ ਸੀ, ਪਰ ਉਹ ਨਹੀਂ ਸੀ ਜਵਾਬ ਦਿੰਦੇ। ਇੱਕ ਟਾਈਮ ਦੇ ਉੱਪਰ ਸੁਖਬੀਰ ਬਾਦਲ ਸਾਹਿਬ ਦੇ ਦਿਮਾਗ ਨੂੰ ਚੜ੍ਹਿਆ ਹੋਇਆ ਸੀ ਪੱਚੀ ਸਾਲ ਰਾਜ ਕਰਨ ਦਾ ਨਸ਼ਾ। ਨਹੀਂ ਸੀ ਦਿਸਦਾ ਉਹਨਾਂ ਨੂੰ ਹੋਰ ਕੁਝ। ਉਹਨਾਂ ਨੂੰ ਇਹ ਲੱਗਦਾ ਸੀ ਇਹ ਸਵਾਲ ਚੁੱਕਣ ਵਾਲੇ ਇਹ ਛੋਟੇ-ਮੋਟੇ ਜਿਹੇ ਲੰਡੂ ਫੰਡੂ ਲੋਕ ਨੇ ਤੇ ਸਾਨੂੰ ਨਾ ਕੋਈ ਸੁਧਾਰ ਕਰਨਾ ਚਾਹੀਦਾ, ਨਾ ਕੁਝ ਸਾਨੂੰ ਵੇਖਣਾ ਸੋਚਣਾ ਚਾਹੀਦਾ, ਜਿਵੇਂ ਹੈ ਠੀਕ ਹੈ। ਖੁਸ਼ਾਮਦੀ ਲੋਕਾਂ ਦੀ ਫੌਜ ਦੇ ਨਾਲ ਅਕਸਰ ਰਾਜ ਕਰਨ ਵਾਲਾ ਰਾਜਾ ਜਦੋਂ ਘਿਰਿਆ ਹੁੰਦਾ ਤਾਂ ਉਹ ਖੁਸ਼ਾਮਦੀ ਇਹੋ ਜਿਹੀਆਂ ਖੁਸ਼ਾਮਦਾਂ ਕਰਦੇ ਨੇ, ਪੰਪ ਲਾਉਂਦੇ ਨੇ, ਫੂਕ ਛਕਾਉਂਦੇ ਆ ਕਿ ਅੱਖਾਂ ਤੇ ਪਰਦਾ ਪਾ ਦਿੰਦੇ ਨੇ, ਅੰਨ੍ਹਾ ਕਰ ਦਿੰਦੇ ਨੇ, ਉਹ ਕੁਝ ਦਿਖਣ ਹੀ ਨਹੀਂ ਦਿੰਦੇ। ਤੇ ਐਦਾਂ ਦੀ ਸਥਿਤੀ ਰਾਜ ਕਰਨ ਵਾਲੇ ਤਕਰੀਬਨ ਨੜਿਨਵੇਂ ਪਰਸੈਂਟ ਹਾਕਮਾਂ ਦੀ ਬਣ ਜਾਂਦੀ ਹੈ। ਆਮ ਆਦਮੀ ਪਾਰਟੀ ਵੀ ਸ਼ਾਇਦ ਇਸੇ ਹਾਲਾਤ ਦਾ ਸ਼ਿਕਾਰ ਹੋਈ ਹੈ। ਜੋ ਕੁਝ ਆਮ ਬੰਦੇ ਦੀ ਅੱਖ ਨੂੰ ਨਜ਼ਰ ਆ ਰਿਹਾ ਹੈ, ਆਮ ਆਦਮੀ ਪਾਰਟੀ ਨੂੰ ਨਜ਼ਰ ਨਹੀਂ ਆ ਰਿਹਾ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਨਜ਼ਰ ਨਹੀਂ ਆ ਰਿਹਾ। ਉਹਨਾਂ ਨੂੰ ਸਭ ਅੱਛਾ ਹੀ ਅੱਛਾ ਦਿਖ ਰਿਹਾ, ਜਿਵੇਂ ਸੈਂਟਰ 'ਚ ਮੋਦੀ ਸਰਕਾਰ ਨੂੰ ਦਿਖ ਰਿਹਾ। ਸੋ ਇਹ ਸਭ ਕੁਝ ਬਾਰੇ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ ਪਿਆਰਿਓ।